ਸਤਿ ਸ੍ਰੀ ਅਕਾਲ ਪੰਜਾਬੀਓ, RAJA BAL VLOGS ਤੇ ਤੁਹਾਡਾ ਸਵਾਗਤ ਹੈ ਜੀ। ਸਾਰੇ ਭਰਾ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਹਰੇਕ ਵਲੋਗ ਦੇ ਉੱਤੇ ਕਰਿਆ ਕਰੋ ਸਾਰੇ ਵੀਰ। ਹਾਂਜੀ, ਅੱਜ ਹੈ ਜੀ ਮੇਲੇ ਦਾ ਸੈਕਿੰਡ ਦਿਨ। ਸਾਰਾ ਮੇਲਾ ਅੱਜ ਫਿਰ ਸੈਕਿੰਡ ਦਿਨ ਦਾ ਦਿਖਾਇਆ ਜਾਵੇਗਾ ਤੁਹਾਨੂੰ ਪ੍ਰੋਗਰਾਮ ਕੀ ਚੱਲਦਾ ਪਿਆ ਗੁਰਦੁਆਰਾ ਸਾਹਿਬ। ਆਓ ਫਿਰ ਮਿਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਜਾਂਦੇ ਹਾਂ। ਅੱਜ ਮੇਲੇ ਦਾ ਸੰਗਤ ਜੀ ਦੂਜਾ ਦਿਨ ਵਾ। ਰਾਗੀ ਸਿੰਘ ਗੁਰੂ ਮਹਾਰਾਜ ਦਾ ਪਾਠ ਪੜ੍ਹਦੇ ਪਏ ਨੇ ਵਾਹਿਗੁਰੂ ਜੀ। ਥੱਲਿਓਂ ਬਾਬਾ ਜੀ ਭੋਰਾ ਸਾਹਿਬ ਦੇ ਦਰਸ਼ਨ ਫੇਰ ਕਰਾ ਦਿੱਤੇ ਜਾਣਗੇ ਅੱਜ। ਸੰਗਤ ਬਹੁਤ ਜ਼ਿਆਦਾ ਵਾ। ਭੋਰਾ ਸਾਹਿਬ ਵਾਹਿਗੁਰੂ ਜੀ ਅੱਜ ਖੁੱਲ੍ਹਾ ਨਹੀਂ, ਅੱਜ ਭੋਰਾ ਸਾਹਿਬ ਬੰਦ ਹੀ ਆ। ਆ ਸਾਡੇ ਵੀਰ ਹੁਣੀ ਡਏ ਆ ਦਰਸ਼ਨ ਕਰਨ ਚੱਲੇ ਨਹੀਂ। ਆ ਵੀਰ ਭੈਣ ਭਰਾ ਆ ਵੀਰ ਹੁਣੀ ਗਾਜੀਵਾਲ ਤੋਂ ਆਏ ਨੇ ਦਰਸ਼ਨ ਕਰਨ। ਮੇਲੇ ਦਾ ਦੂਜਾ ਦਿਨ ਵਾਹਿਗੁਰੂ ਜੀ। ਉਹ ਜਿਹੜੇ ਸਾਹਮਣੇ ਬਰਤਨ ਪਏ ਨੇ, ਇੱਥੋਂ ਸੰਗਤ ਚੱਕ ਕੇ ਤੇ ਅੰਦਰ ਪ੍ਰਸ਼ਾਦਾ ਛਕਣ ਲੈ ਕੇ ਜਾਂਦੀ ਆ। ਆਹ ਬਰਤਨ ਧੋ ਕੇ ਇੱਥੇ ਰੱਖੇ ਜਾਣ ਡੇ ਨੇ, ਜੋ ਕਿ ਪਾਣੀ ਨਿਕਲ ਜੇ ਇਹਨਾਂ ਚੋਂ। ਆ ਗੁਰਦੁਆਰਾ ਸਾਹਿਬ ਵਾਹਿਗੁਰੂ ਜੀ ਇੱਧਰਲਾ ਪਾਸਾ ਆ, ਜਿੱਥੇ ਵਾਹਿਗੁਰੂ ਸਬਜ਼ੀਆਂ ਤਿਆਰ ਹੁੰਦੀਆਂ ਵਾ, ਉਹ ਲੰਗਰ ਹਾਲ ਵਾ। ਆ ਸਾਡੇ ਵੀਰ ਬੈਠੇ ਨੇ ਸੇਵਾਦਾਰ ਸਾਰੇ। ਇੱਧਰ ਸਾਡੀਆਂ ਬੀਬੀਆਂ ਆਟੇ ਦੀ ਫਿਰ ਤੋਂ ਸੇਵਾ ਰਹੀਆਂ ਨੇ ਕਰਨ, ਜਿਹੜਾ ਜਿਹੜਾ ਆਟਾ ਛਾਣ ਕੇ ਬੋਰਿਆਂ 'ਚ ਪਾ ਦਿੱਤਾ ਜਾ ਰਿਹਾ ਵਾ। ਇੱਧਰ ਵਾਹਿਗੁਰੂ ਜੀ ਦਾਲ, ਮਟਰ ਪਨੀਰ ਤੇ ਕੜ੍ਹੀ ਜੋ ਕਿ ਲੰਗਰ 'ਚ ਇਸ ਟਾਈਮ ਚੱਲ ਰਹੀ ਆ। ਜਿਹੜੇ ਸਬਜ਼ੀ ਵਾਲੇ ਭਾਂਡੇ ਆ ਅੰਦਰ, ਉਹ ਟੂਟੀਆਂ ਦੇ ਵਾਹਿਗੁਰੂ ਜੀ ਧੋਤੇ ਜਾ ਰਹੇ ਆ। ਦੁੱਧ ਨੂੰ ਉਬਾਲਾ ਦਿੱਤਾ ਜਾ ਰਿਹਾ ਵਾਹਿਗੁਰੂ ਜੀ। ਚਾਹ ਵੀ ਪੂਰੀ ਕੈੜੀ ਬਣ ਰਹੀ ਆ। ਆ ਸਾਡੇ ਸੇਠ ਅੰਕਲ ਜੀ। ਅੰਕਲ ਜੀ, ਦੋ ਵਿਚਾਰ ਮੇਲੇ ਬਾਰੇ।
ਮੇਲਾ ਬਹੁਤ ਚੜ੍ਹਦੀ ਕਲਾ ਦੇ ਨਾਲ ਚੱਲ ਰਿਹਾ, ਸੇਵਾ ਚੱਲ ਰਹੀ ਆ, ਬਾਬਾ ਜੀ ਦੀ ਕਿਰਪਾ ਫੁੱਲ ਆ। ਏਦਾਂ ਹੀ ਕਿਰਪਾ ਬਣਾਈ ਰੱਖੇ, ਸੇਵਾ ਸੇਵਾਦਾਰ ਸੇਵਾ ਕਰਦੇ ਰਹਿਣ।
ਠੀਕ ਹੈ ਅੰਕਲ ਜੀ। ਠੀਕ ਹੈ ਜੀ।
ਹਾਂਜੀ।
ਠੀਕ, ਧੰਨਵਾਦ ਅੰਕਲ ਜੀ। ਚਾਹ ਬਣ ਰਹੀ ਆ ਵਾਹਿਗੁਰੂ ਜੀ। ਇਹ ਚਾਹ ਸਾਡੇ ਸ਼ੱਬੋ ਆਂਟੀ ਜੀ ਬਣਾਉਂਦੇ ਨੇ, ਬਹੁਤ ਕੈੜੀ ਚਾਹ ਹੁੰਦੀ। ਸਾਡਾ ਬਿੱਕਾ ਚਾਚਾ ਵੀ ਸੇਵਾ ਕਰ ਰਿਹਾ, ਸੇਵਾ ਵਾ ਚਾਚੇ ਇਹਨਾਂ ਦੀ ਪੂਰੀ। ਭਾਜੀ ਕਿਹੜੀ ਸਬਜ਼ੀ ਜੇ? ਚਿੱਟੇ ਚਣੇ, ਚਿੱਟੇ ਚਣੇ ਬਣ ਰਹੇ ਆ ਵਾਹਿਗੁਰੂ ਜੀ। ਧੰਨ ਬਾਬਾ ਗੋਪਾਲ ਜੀ, ਤੁਹਾਡਾ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ। ਚੱਲ ਇੱਧਰ ਵੀ ਦੋ ਪਤੀਲੇ ਵਾਹਿਗੁਰੂ ਚਾਹ ਦੇ ਪਏ ਨੇ। ਆ ਬਾਲਣ ਦਾ ਸਟਾਕ ਪਿਆ ਵਾ ਪਿੱਛੇ। ਸਾਰੀ ਸੰਗਤ ਸੇਵਾ ਕਰ ਰਹੀ ਹੈ ਤੇ ਸੇਵਾ ਦਾ ਆਨੰਦ ਮਾਣ ਰਹੀ ਹੈ ਵਾਹਿਗੁਰੂ ਜੀ।
ਸਾਡੇ ਬੱਲਾ ਚਾਚਾ ਜੀ। ਹਾਂਜੀ ਚਾਚਾ ਜੀ, ਦੋ ਵਿਚਾਰ, ਅੱਜ ਮੇਲੇ ਦਾ ਦੂਜਾ ਦਿਨ ਵਾ, ਕੀ ਵਿਚਾਰ ਆ ਤੁਹਾਡਾ?
ਵਿਚਾਰ ਸਾਡਾ ਕੜੀ ਪਕੌੜਾ, ਮਟਰ ਪਨੀਰ, ਮਾਂਹ ਛੋਲੇ ਦੀ ਦਾਲ ਤੇ ਕਾਲੇ ਛੋਲੇ, ਫਿੱਕੇ ਚੌਲ ਤੇ ਲੂਣ ਵਾਲੇ ਚੌਲ ਚੱਲ ਰਹੇ ਆ।
ਵਾਹ ਜੀ ਵਾਹ।
ਦੇਗਾ ਕਿ ਤੇ ਉਹ ਵੀ ਚੱਲੂਗੀ, ਬਾਕੀ ਜੋ ਬਾਬਾ ਜੀ ਹੁਕਮ ਕਰਨਗੇ।
ਠੀਕ ਹੈ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਸਾਡੇ ਇੱਧਰ ਚਰਨੋਂ ਚਾਚੀ ਜੋ ਕਿ ਆਟਾ ਗੁੰਨ ਰਹੇ ਆ, ਕਿਉਂਕਿ ਪਰਾਤ ਦੇ ਵਿੱਚ ਜਿਹੜਾ ਆਟਾ ਗੁੰਨੀ ਦਾ ਵਾ ਉਹ ਬਹੁਤ ਹੀ ਦੇਰ ਲੱਗ ਜਾਂਦੀ ਹੈ, ਇਸ ਕਰਕੇ ਮਸ਼ੀਨ ਦੇ ਨਾਲ ਆਟਾ ਗੁੰਨੀ ਦਾ ਵਾ। ਚਾਚੀ ਸਾਡੀ ਡਈ ਆ ਸੇਵਾ ਕਰਨ। ਇਧਰੋਂ ਝਲਕ ਵਾਹਿਗੁਰੂ ਜੀ ਆ ਗਈ ਜੇ, ਹੁਣ ਲੋਹਾਂ ਤੇ ਝਲਕ ਆ ਗਈ ਆ। ਆ ਸਾਰੀਆਂ ਆਂਟੀਆਂ ਵਾਹਿਗੁਰੂ ਜੀ ਸੇਵਾ ਕਰ ਰਹੀਆਂ ਵਾ। ਤੇ ਇੱਥੋਂ ਵਾਹਿਗੁਰੂ ਜੀ ਪੇੜੇ ਹੋ ਕੇ ਲੋਹਾਂ ਤੱਕ ਜਾ ਰਹੇ ਆ। ਸਾਡੇ ਮੇਲੇ ਵੀਰ ਹੁਣੀ ਫੇਰ ਡੇ ਆ ਸੇਵਾ ਕਰਨ। ਆ ਨਿੱਕੇ ਵੀਰ ਦੀ ਬਹੁਤ ਜ਼ਿਆਦੀ ਸੇਵਾ ਵਾਹਿਗੁਰੂ ਜੀ, ਵੇਖੋ ਬੈਕ ਟੂ ਬੈਕ ਵਾਹਿਗੁਰੂ ਜੀ। ਉਧਰੋਂ ਬੀਬੀਆਂ ਸਾਹ ਲੈ ਕੇ ਫੇਰ ਲੋਹਾਂ ਦੇ ਉੱਤੇ ਆ ਰਹੀਆਂ ਵਾ। ਵਾਹਿਗੁਰੂ, ਚਾਰ ਲੋਹਾਂ ਚੱਲ ਰਹੀਆਂ। ਆ ਗਿਆ ਵਾਹਿਗੁਰੂ ਜੀ ਲੰਗਰ ਹਾਲ। ਸੇਵਾਦਾਰ ਬੈਠੇ ਆ ਕੱਲ ਦੀ ਤਰ੍ਹਾਂ, ਪ੍ਰਸ਼ਾਦੇ ਪਾ ਕੇ ਆ ਰਹੇ ਆ। ਕੰਬਲ ਚ ਇਸ ਕਰਕੇ ਲਪੇਟੇ ਆ ਰਹੇ ਆ ਵੀ ਪ੍ਰਸ਼ਾਦੇ ਰਹਿਣ ਗਰਮਾ ਕਰਨਾ। ਸਾਡੇ ਯਾਦਵਿੰਦਰ ਦੇ ਫਾਦਰ ਸਾਹਿਬ, ਬਹੁਤ ਸੇਵਾ ਵਾ ਇਹਨਾਂ ਦੀ ਵੀ। ਬਾਬਾ ਮਨੋਹਰ ਜੀ, ਦੋ ਸੰਗਤ ਨੂੰ ਬਾਬਾ ਜੀ ਮੇਲੇ ਦੇ ਬਾਰੇ ਵਿਚਾਰ ਕੋਈ। ਚੜ੍ਹਦੀ ਕਲਾ ਜੀ ਬਾਬਾ ਜੀ ਕਹਿੰਦੇ ਚੜ੍ਹਦੀ ਕਲਾ ਹੀ ਆ। ਸਾਡੇ ਬਾਬਾ ਭੋਲੂ ਜੀ ਵੀ ਬੈਠੇ ਨੇ, ਆਨੰਦ ਮਾਣ ਰਹੇ ਨੇ ਮੇਲੇ ਦਾ। ਧੰਨ ਬਾਬਾ ਗੋਪਾਲ ਦਾਸ ਜੀ ਦੀ ਬੜੀ ਕਿਰਪਾ, ਇਹ ਸ਼ਖਸੀਅਤ ਦਾ ਕਰਕੇ ਵਾਹਿਗੁਰੂ ਜੀ ਅੱਜ ਮੇਲਾ ਲੱਗਾ ਇੱਥੇ। ਇੱਧਰ ਬਾਬਾ ਜੀ ਸਾਰੀਆਂ ਬੀਬੀਆਂ ਬੈਠੀਆਂ ਵਾ, ਇਹ ਬੀਬੀਆਂ ਸੇਵਾ ਕਰਕੇ ਆਈਆਂ ਵਾ ਤੇ ਹੁਣ ਥੋੜਾ ਸਾਹ ਲੈ ਰਹੀਆਂ ਵਾ। ਤੇ ਇੱਧਰ ਇਹਨਾਂ ਨੇ ਫੇਰ ਸਬਜ਼ੀਆਂ ਦੀ ਸੇਵਾ ਸ਼ੁਰੂ ਕਰਤੀ ਆ ਵਾਹਿਗੁਰੂ ਜੀ ਛਿੱਲਣ ਦੀ। ਇੱਧਰ ਲੰਗਰ ਹਾਲ 'ਚ ਵਾਹਿਗੁਰੂ ਜੀ ਲੰਗਰ ਚੱਲਦਾ ਪਿਆ ਵਾ, ਸੰਗਤ ਛਕਦੀ ਪਈ ਆ। ਪਦਾਰਥ ਤੁਹਾਨੂੰ ਅੱਗੇ ਦੱਸੇ ਗਏ ਆ ਵਾਹਿਗੁਰੂ ਜੀ। ਇੱਧਰ ਸਾਡੇ ਵੀਰ ਹੁਣੀ ਸੇਵਾ ਕਰਕੇ ਹੁਣ ਪ੍ਰਸ਼ਾਦਾ ਛਕ ਰਹੇ ਆ। ਦਲੇਰ ਹੁਣੀ, ਅਜਮੇਰ ਹੁਣੀ, ਸਾਜਨ ਹੁਣੀ, ਅਰਸ਼ ਹੁਣੀ, ਸਾਰੇ ਵੀਰ ਭਰਾ ਪ੍ਰਸ਼ਾਦਾ ਛਕ ਰਹੇ ਆ। ਸਾਢੇ ਗਿਆਰਾਂ ਦਾ ਵਾਹਿਗੁਰੂ ਜੀ ਟਾਈਮ ਆ। ਸੰਗਤ ਦਾ ਇਕੱਠ ਹੌਲੀ ਹੌਲੀ ਵੱਧ ਰਿਹਾ ਵਾ। ਇਹਦੀ ਕੜੀ ਪਕੌੜਾ। ਇੱਧਰ ਸਾਡੇ ਇਸ ਕਮੇਟੀ ਮੈਂਬਰ ਬੈਠੇ ਜੇ ਵਾਹਿਗੁਰੂ ਜੀ। ਇਹਨਾਂ ਕੋ ਕੱਲ ਵੀ ਦੱਸਿਆ ਵੀ ਇਹਨਾਂ ਕੋ ਪੈਸੇ ਧੇਲੇ ਦਾ ਸਾਰਾ ਹੁੰਦਾ ਵਾ ਵਾਹਿਗੁਰੂ ਜੀ। ਤੇ ਇੱਧਰ ਸੰਗਤ ਰੈਸਟ ਰਹੀ ਹੈ ਕਰਨ ਵਾਹਿਗੁਰੂ ਜੀ। ਕੂਲਰ ਚੱਲਣ ਡਿਆ, ਠੰਡੇ ਪਾਣੀ ਪਏ ਆ, ਬਰਫ਼ ਦੇ ਵਿੱਚ ਗੋਲੇ ਸੁੱਟੇ ਗਏ ਆ ਵਾਹਿਗੁਰੂ ਜੀ। ਚਾਹ ਵੀ ਇਹਨਾਂ ਵਾਸਤੇ ਵਾਹਿਗੁਰੂ ਜੀ ਮੈਟ ਤੇ ਹੀ ਆਉਂਦੀ ਆ ਤੇ ਪ੍ਰਸ਼ਾਦਾ ਵੀ ਇੱਥੇ ਹੀ ਛਕਦੇ ਆ ਇਹ। ਇੱਧਰ ਸਾਡੇ ਦਾਦਾ ਜੀ ਬੈਠੇ ਨੇ, ਚਾਹ ਤੇ ਵੇਸਣ, ਬੜੀ ਸੇਵਾ ਦਾਦਾ ਜੀ ਉਹਨਾਂ ਦੀ, ਬੈਠੇ ਨੇ ਸਵੇਰ ਤੋਂ ਹੀ ਇਹਨਾਂ ਨੇ ਆ ਜਾਣਾ ਵਾ, ਰਹਿੰਦੇ ਇੱਥੇ ਆ। ਇੱਧਰ ਲਾਡੀ ਦੇ ਪਿਤਾ ਜੀ, ਬੜੀ ਸੇਵਾ ਅੰਕਲ ਉਹਨਾਂ ਦੀ। ਅੰਕਲ ਕਰ ਰਹੇ ਸੇਵਾ, ਚੜ੍ਹਦੀ ਕਲਾ।
ਇਧਰੋਂ ਫੇਰ ਗੁਰਦੁਆਰੇ ਦਾ ਬਾਹਰਲਾ ਦ੍ਰਿਸ਼ ਵਿਖਾਇਆ ਜਾ ਰਿਹਾ ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਆਓ ਵਿਖਾਈਏ ਤੁਹਾਨੂੰ ਜਿੱਥੇ ਬਰਤਨ ਧੋਤੇ ਜਾਂਦੇ ਆ। ਸਾਰੇ ਬਰਤਨ ਧੋ ਕੇ ਰੱਖੇ ਗਏ ਆ, ਜਿਨ੍ਹਾਂ ਵਿੱਚ ਸਬਜ਼ੀਆਂ ਬਣੀਆਂ ਵਾ, ਟੱਪ ਟੁੱਪ ਵਗੈਰਾ ਵਗੈਰਾ ਸਾਰੇ ਭਾਂਡੇ ਧੋ ਕੇ ਇੱਥੇ ਰੱਖੇ ਗਏ ਆ। ਇੱਧਰ ਲਾਡੀ ਵੀਰ ਹੁਣੀ ਸੇਵਾ ਕਰਦੇ ਬੈਠੇ ਆ, ਹੁਣ ਸਾਹ ਲੈ ਰਹੇ ਆ। ਆ ਸਾਰੇ ਵੀਰ ਇੱਧਰ ਭਾਂਡਿਆਂ ਦੀ ਸੇਵਾ ਕਰਦੇ, ਭਾਂਡਿਆਂ ਵਾਲੇ ਸੇਵਾਦਾਰ ਆ ਸਾਰੇ। ਇੱਧਰ ਬੀਬੀਆਂ ਅੱਧੀਆਂ ਚਾਹ ਪੀ ਰਹੀਆਂ ਵਾ, ਸੇਵਾ ਕਰਦੀਆਂ ਪਈਆਂ ਸੀ, ਅੰਦਰ ਹੁਣ ਸਾਹ ਸੂਹ ਲੈ ਰਹੀਆਂ ਵਾ। ਇਹ ਚੇਤੂ ਵੀਰ ਹੁਣਾਂ ਦੀ ਬਹੁਤ ਸੇਵਾ ਵਾ, ਵੀਰ ਹੁਣਾਂ ਦੀ ਬੜੀ ਸੇਵਾ, ਭਾਂਡੇ ਮਾਂਜਦੇ ਆ। ਇਹਨਾਂ ਵੀਰਾਂ ਦੀ ਪੱਕੀ ਇੱਥੇ ਹੀ ਸੇਵਾ ਵਾ। ਆ ਸਾਰੇ ਹੁਣ ਸੰਗਤ ਅੰਦਰ ਚਾਹ ਛਕਣ ਲੱਗੀ ਆ ਤੇ ਨਾਲ ਲੱਡੂ ਆ, ਨਾਲ ਵੇਸਣ ਆ, ਤੇ ਇਸ ਕਰਕੇ ਥੋੜੀ ਸੇਵਾ ਰੁਕੀ ਪਈ ਆ। ਬਰਤਨ ਧੋਣ ਵਾਲੀ ਵਾਹਿਗੁਰੂ ਜੀ ਜਗ੍ਹਾ ਤੇ ਬਹੁਤ ਸੋਹਣੀ ਬਣਾਈ ਗਈ ਆ। ਚਾਹ ਛਕ ਕੇ ਤੇ ਸਾਰੀਆਂ ਆਂਟੀਆਂ ਫੇਰ ਸੇਵਾ ਦੇ ਉਪਰੰਤ ਉੱਥੇ ਹੀ ਹਾਜ਼ਰ ਹੋਣਗੀਆਂ। ਆ ਗੁਰਦੁਆਰਾ ਸਾਹਿਬ ਸਭ ਤੋਂ ਵੱਡਾ ਕੜਾਹਾ ਵਾਹਿਗੁਰੂ ਜੀ, ਇਹਦੇ ਵਿੱਚ ਦਾਲ ਸਬਜ਼ੀ ਬਣਾਈ ਜਾਂਦੀ ਆ ਵਾਹਿਗੁਰੂ ਜੀ, ਜੋ ਕਿ ਸਾਰਾ ਮੇਲਾ ਭੁਗਤਾ ਦਿੱਤਾ ਜਾਂਦਾ ਇਹਦੇ ਵਿੱਚ ਹੀ। ਜੇ ਕੋਈ ਸਬਜ਼ੀ ਬਣੀ ਹੋਵੇ, ਇਹਦੇ ਵਿੱਚ ਬਣਦੀ ਆ ਵਾਹਿਗੁਰੂ ਜੀ ਦਾਲ, ਕਿਉਂਕਿ ਦਾਲ ਚੱਲਣੀ ਹੁੰਦੀ ਆ ਸਾਰੀ ਦਿਹਾੜੀ ਤੇ ਇਹਦੇ ਵਿੱਚ ਇੱਕ ਵਾਰੀ ਬਣਾ ਦਿੱਤੀ ਜਾਂਦੀ ਆ। ਇਹ ਕੱਲ ਦੇ ਟਾਈਮ ਹੁਣ ਵਰਤਿਆ ਜਾਵੇਗਾ। ਅੱਜ ਇਹਨੂੰ ਧਵਾ ਕੇ ਤੇ ਸਾਫ਼ ਕਰਕੇ ਤੇ ਕੱਲ ਨੂੰ ਇਹ 'ਚ ਦਾਲ ਬਣੂਗੀ। ਆ ਵੀਰ ਹੁਣਾਂ ਦੀ ਬੜੀ ਸੇਵਾ ਵਾ, ਚਾਹ ਲੈ ਕੇ ਆ ਰਹੇ ਆ, ਲੱਡੂ ਵੇਸਣ ਵੀਰ ਹੁਣਾਂ ਨੇ ਪਾਏ ਆ ਤੇ ਹੁਣ ਸੰਗਤ ਨੂੰ ਵਰਤਾਉਣਗੇ ਵੀਰ ਹੁਣੀ। ਆ ਛੋਟੇ ਛੋਟੇ ਬੱਚੇ ਵਾਹਿਗੁਰੂ ਸੇਵਾ ਕਰ ਰਹੇ ਆ, ਬੜਾ ਵੀਰ ਹੁਣਾਂ ਦਾ ਸਨਮਾਨ ਵਾ। ਧੋਵੋ ਭਾਂਡੇ ਵਾਹਿਗੁਰੂ, ਕਰੋ ਸੇਵਾ। ਸੰਗਤ ਜੀ, ਆ ਜੇ ਗੁਰਦੁਆਰਾ ਸਾਹਿਬ ਦਾ ਸੈਕਿੰਡ ਗੇਟ, ਜਿੱਥੇ ਲੱਗਦਾ ਵਾ ਜੀ ਮੇਲਾ, ਦੁਕਾਨਾਂ ਸਾਰੀਆਂ ਇੱਥੇ ਲੱਗਦੀਆਂ ਨੇ। ਵੱਡਾ ਪੰਘੂੜਾ ਵਾਹਿਗੁਰੂ ਜੀ ਇੱਥੇ ਲੱਗਾ। ਸੈਕਿੰਡ ਦਿਨ ਵਾ ਤੇ ਪੰਘੂੜਾ ਵੱਡਾ ਸਟਾਰਟ ਕਰਤਾ ਵਾ। ਪਹਿਲੇ ਨੰਬਰ ਤੇ ਹੀ ਆਈਸਕ੍ਰੀਮ, ਇੱਧਰ ਵੀ ਜੀ ਠੰਡੇ ਆ ਗਏ ਆ। ਇੱਧਰ ਆ ਗਏ ਜੀ ਹਲਵਾਈ ਦੀਆਂ ਦੁਕਾਨਾਂ। ਹੋਰ ਸਿੰਮੂ ਵੀ ਠੀਕ ਠਾਕ ਜੇ? ਕਰ ਰਹੇ ਮੇਲੇ ਦਾ ਆਨੰਦ ਲੈਣ ਦੇ ਪੂਰਾ ਲੈਣ ਦੇ ਮੋਟਿਆਂ ਨੇ ਆਨੰਦ ਮੇਲੇ ਦਾ ਪੂਰਾ ਫੇਰ। ਆ ਜੀ ਹਲਵਾਈ ਦੀ ਦੁਕਾਨ ਆ ਗਈ, ਜਲੇਬ, ਵੇਸੂ, ਪਕੌੜੇ, ਵੇਸਣ, ਸਭ ਚੀਜ਼ਾਂ ਪਦਾਰਥ ਵੀਰ ਹੁਣਾਂ ਬਣਾਏ ਆ। ਇੱਧਰ ਗੋਲ ਗੱਪਿਆਂ ਦੀ ਰੇਹੜੀ ਆ ਗਈ ਵੀਰ ਜੀ। ਇੱਧਰ ਵੀ ਬਰਗਰ, ਨਿਊਡਲ, ਟਿੱਕੀ ਵੀਰ ਹੁਣੀ ਬਹੁਤ ਸਜਾ ਕੇ ਦੁਕਾਨਾਂ ਲਾਉਂਦੇ ਆ। ਕੱਲ ਤੱਕ ਪੂਰਾ ਰੈਡੀ ਕਰ ਦੇਣਗੇ ਦੁਕਾਨਾਂ। ਇੱਧਰ ਦੁਕਾਨ ਵਾਲੇ ਵੀਰਾਂ ਨੇ ਆਪਣੀਆਂ ਗੱਡੀਆਂ, ਮੋਟਰਸਾਈਕਲ ਸਭ ਲਾਏ ਆ। ਫੇਰ ਬੈਕ ਟੂ ਬੇਸਿਕ ਉੱਥੇ ਹੀ ਆ ਜੋ ਆਪਣੇ ਨਾਲ ਸਾਡਾ ਵੀਰ ਛੋਟਾ ਬੱਲੀ, ਜੋ ਕਿ ਬਾਜ਼ਾਰ ਦਾ ਸਾਡੇ ਨਾਲ ਪਹਿਰਾ ਕਰਦੇ ਪਏ ਆ। ਆਓ ਤੁਹਾਨੂੰ ਹੁਣ ਦਿਖਾਈਏ ਬਾਜ਼ਾਰ ਦੀ ਇੱਕ ਝਲਕ। ਆਹ ਜਿਹੜੀਆਂ ਗੱਡੀਆਂ ਖਲੋਤੀਆਂ ਵਾਲੇ, ਇਹਨਾਂ ਨੂੰ ਵੀਰਾਂ ਨੂੰ ਹਲੇ ਥਾਂ ਨਹੀਂ ਮੇਰੇ ਖਿਆਲ ਨਾਲ ਮਿਲਣ ਡਈ, ਇਹ ਵੀ ਥੋੜੇ ਟਾਈਮ ਨੂੰ ਲਾ ਦੇਣਗੇ। ਆ ਸਾਡੇ ਪਿੰਡ ਵਾਲੇ ਵੀਰ ਸੋਨੂ ਦੀ ਦੁਕਾਨ ਵਾ, ਸ਼ਾਮਾਂ ਨੂੰ ਆਊਗਾ ਵੀਰ। ਬਰਗਰ, ਗੋਲ ਗੱਪੇ, ਟਿੱਕੀ ਵੀਰ ਕੋ ਛਕਿਓ। ਪਰਲੇ ਪਾਸੇ ਬੇੜੀ, ਜੰਪਿੰਗ ਪੰਘੂੜਾ, ਆਈਸਕ੍ਰੀਮ ਦੀਆਂ ਦੁਕਾਨਾਂ ਜ਼ਿਆਦੀਆਂ। ਆ ਵੀਰ ਹੁਣੀ ਫੁੱਲੇ ਰੱਖ ਛਕਣ ਡੇ ਆ। ਆ ਸਾਡੇ ਵੀਰ ਆਏ ਨੇ, ਨਿਸ਼ਾਨ ਵੀਰ ਜੀ ਗਾਜ਼ੀਵਾਲ ਤੋਂ। ਵੀਰ, ਕੀ ਮੇਲੇ ਦਾ ਆਨੰਦ ਮਾਣਦੇ ਪੂਰਾ ਪਿਆ?
ਪੂਰਾ ਪੂਰਾ।
ਠੀਕ ਆ ਵੀਰ ਜੀ, ਚਿੱਲ ਕਰੋ ਪੂਰਾ। ਕਿੱਦਾਂ ਬੱਚਿਓ, ਕਰ ਲਿਆ ਸਬਸਕ੍ਰਾਈਬ ਸਾਰਿਆਂ ਨੇ? ਚਲੋ ਵਧੀਆ ਵੀਰ ਜੀ। ਇਧਰ ਸੋਨੂ ਵੀਰ ਹੁਣੀ ਬਾਜ਼ਾਰ ਦੇ ਵਿੱਚ ਮੇਲੇ ਦਾ ਆਨੰਦ ਮਾਣਦੇ ਪਏ ਨੇ ਪੂਰਾ। ਠੀਕ ਆ ਵੀਰ ਜੀ। ਆ ਸਾਡੇ ਅੰਕਲ ਜੀ ਨੇ ਫੁੱਲਿਆਂ ਦੇ ਲਾਈ ਦੁਕਾਨ। ਭਾਂਡਿਆਂ ਦੀ ਦੁਕਾਨ ਲੱਗੀ ਆ ਇੱਧਰ ਵਾਹਿਗੁਰੂ ਜੀ। ਟੀਫਨ ਕਿਸੇ ਨੇ ਲੈਣੇ ਹੋਣ, ਗਲਾਸ ਲੈਣਾ ਹੋਵੇ, ਸਟੀਲ ਦਾ ਸਾਰਾ ਹੀ ਸਮਾਨ। ਸਾਡੇ ਨਾਲ ਪਹਿਰਾ ਕਰਦੇ ਪਏ ਨੇ ਹੁਣ ਦੋ ਬੰਦੇ, ਇੱਕ ਬੱਲੀ ਤੇ ਖੁਸ਼ਮਾਨ ਦਾ ਛੋਟਾ ਭਰਾ ਲਾਲ ਦੇਵ। ਸ਼ਾਮ ਦਾ ਵੇਲਾ ਵਾ ਛੇ ਵਜੇ ਦਾ ਵਾਹਿਗੁਰੂ ਜੀ। ਸਾਰੀ ਸੰਗਤ ਸੇਵਾ ਕਰ ਰਹੀ ਆ। ਜਿਹੜੀਆਂ ਸਬਜ਼ੀਆਂ ਚੀਰੀਆਂ ਜਾਣ ਡੀਆਂ ਵਾਹਿਗੁਰੂ ਜੀ, ਇਹ ਕੱਲ ਨੂੰ ਬਣਨੀਆਂ ਵਾ ਵਾਹਿਗੁਰੂ ਜੀ। ਟੋਟਲੀ ਵਾਹਿਗੁਰੂ ਜੀ ਹੁਣ ਜਿੰਨੀਆਂ ਸਬਜ਼ੀਆਂ ਚੀਰੀਆਂ ਜਾ ਰਹੀਆਂ, ਕੱਲ ਮੇਲੇ ਦੇ ਵਿੱਚ ਵਾਹਿਗੁਰੂ ਜੀ ਲੰਗਰ ਹਾਲ 'ਚ ਵਰਤਾਈਆਂ ਜਾਣਗੀਆਂ ਵਾਹਿਗੁਰੂ ਜੀ। ਛੋਟੇ ਛੋਟੇ ਬੱਚੇ ਮੇਲੇ ਦਾ ਆਨੰਦ ਮਾਣਦੇ ਪਏ, ਬੰਦੂਕਾਂ ਨਾਲ ਨਿਸ਼ਾਨੇ ਲਾਉਂਦੇ ਹੋਏ।
ਮੇਲੇ ਦਾ ਆਨੰਦ ਮਾਣਦੇ।
ਇਹ ਸਾਡੇ ਪਿੰਡ ਦੇ ਦੋ ਜਵਾਕ ਛੋਟੇ, ਜਿਹੜਾ ਮੂੰਹ ਕਰ ਪੁੱਤ।
ਇੱਕੀ ਤੋਪਾਂ ਦੀ ਸਲਾਮੀ ਦਿੱਤੀ ਆ।
ਨਿਸ਼ਾਨਾ ਕਿਉਂ ਨਾ ਲੱਗੂ, ਫੌਜੀ ਦਾ ਮੁੰਡਾ ਵਾ, ਨਿਸ਼ਾਨਾ ਕਿਉਂ ਨਾ ਲੱਗੂ। ਮੇਲੇ ਦਾ ਦੂਜਾ ਦਿਨ, ਟਾਈਮ ਹੋ ਗਿਆ ਸ਼ਾਮ ਦਾ ਅੱਠ ਵੱਜ ਚੁੱਕੇ ਆ। ਸਾਡੇ ਚਾਚਾ ਜੀ ਸੇਵਾ ਕਰਦੇ ਪਏ ਆ। ਮੇਲੇ ਦਾ ਦੂਜਾ ਦਿਨ ਤੇ ਸੰਗਤ ਦਾ ਇਕੱਠ ਵੇਖੋ ਜੀ ਲੰਗਰ ਹਾਲ ਦੇ ਵਿੱਚ। ਆ ਮੇਰਾ ਵੀਰ ਦਲੇਰ, ਬੜੀ ਸੇਵਾ ਵੀਰ ਦੀ। ਇੱਧਰ ਵੀਰ ਭਰਾ ਸਾਰੇ ਸੇਵਾਦਾਰ ਖਲੋਤੇ ਆ, ਸੇਵਾ ਕਰਦੇ ਪਏ ਆ। ਕਈ ਕੈਮਰੇ ਦੇ ਸਾਹਮਣੇ ਆ ਰਹੇ ਆ, ਕਈ ਕੈਮਰੇ ਤੋਂ ਲੁਕਦੇ ਪਏ ਆ ਵਾਹਿਗੁਰੂ। ਸਬਜ਼ੀਆਂ ਚੱਲਦੀਆਂ ਪਈਆਂ ਜੇ, ਭਾਜੇ ਚੱਲਦੇ ਪਏ ਵਾਹਿਗੁਰੂ ਲੰਗਰ ਹਾਲ ਚ ਵਾਹਿਗੁਰੂ ਜੀ। ਆਹ ਵੇਖੋ ਵੀਰ ਆਪਣਾ ਸੇਵਾ ਡਿਆ ਵਾਹਿਗੁਰੂ ਕਰਨ। ਲੰਗਰ ਹਾਲ ਦੇ ਬਾਹਰ ਡੰਡਾ ਲਾ ਕੇ ਵਾਹਿਗੁਰੂ ਜੀ ਸੰਗਤ ਨੂੰ ਅੰਦਰ ਲੰਘਾਇਆ ਜਾ ਰਿਹਾ ਵਾ। ਸੰਗਤ ਬਹੁਤ ਜ਼ਿਆਦੀ ਆ। ਸਾਡੇ ਵੀਰ ਹੁਣੀ ਆਪਸ ਚ ਮੁਲਾਕਾਤ ਕਰਨ ਡੇ ਆ। ਇੱਧਰ ਵਾਹਿਗੁਰੂ ਜੀ ਕਮੇਟੀ ਮੈਂਬਰ ਬੈਠੇ ਆ, ਸਵੇਰੇ ਵੀ ਵਿਖਾਇਆ ਗਿਆ ਸੀ ਸਭ ਵੀਰ ਭੈਣ ਭਰਾ। ਤੇ ਇੱਥੇ ਵੀਰ ਹੁਣੀ ਕਰਦੇ ਆਣ ਕੇ ਰੈਸਟ ਆ। ਵੀਰ ਜੀ, ਮੇਲੇ ਬਾਰੇ ਦੋ ਵਿਚਾਰ ਕੋਈ।
ਤੇਗਾ ਸਾਡੇ ਸਰਪੰਚ ਸ਼ਾਹ ਜੀ, ਸ਼ਾਹ ਜੀ ਦੋ ਮੇਲੇ ਬਾਰੇ ਵਿਚਾਰ ਕੋਈ।
ਵੇਖੋ ਜੀ, ਇਹ ਬਾਬਾ ਜੀ ਦਾ ਮੇਲਾ ਆ, ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਜੀ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਹ ਧੂਮਧਾਮ ਨਾਲ ਮਨਾਇਆ ਜਾ ਰਿਹਾ।
ਵਾਹਿਗੁਰੂ ਖਾਲਸਾ ਜੀ ਫਤਿਹ। ਹਾਂਜੀ ਸੰਗਤ ਜੀ, ਨੌ ਵਜੇ ਦਾ ਟਾਈਮ ਆ। ਵੇਖੋ ਜੀ, ਡੰਡਾ ਲਾ ਕੇ ਸੰਗਤ ਨੂੰ ਲੰਘਾ ਰਹੇ ਆ। ਵੇਖੋ ਜੀ, ਠਾਠਾਂ ਮਾਰਦਾ ਸੰਗਤ ਦਾ ਇਕੱਠ। ਇਹ ਸਾਰੀ ਸੰਗਤ ਵਾਹਿਗੁਰੂ ਜੀ ਹੁਣ ਪ੍ਰਸ਼ਾਦਾ ਛਕੇਗੀ, ਫਿਰ ਘਰ ਆਪਣੇ ਨੂੰ ਚਾਲਾ ਪਾਉਗੀ। ਆ ਵੀਰ ਆਪਣੇ ਸੇਵਾਦਾਰ ਖਲੋਤੇ ਆ ਜੀ। ਨੌ ਵੱਜ ਗਏ ਆ ਵਾਹਿਗੁਰੂ ਜੀ, ਸੰਗਤ ਪ੍ਰਸ਼ਾਦਾ ਛਕ ਰਹੀ ਆ ਤੇ ਲੋਹਾਂ ਦੇ ਉੱਤੇ ਵਾਹਿਗੁਰੂ ਜੀ ਸੰਗਤ ਦਾ ਪੂਰਾ ਸੇਵਾ ਦੇ ਵੱਲ ਜ਼ੋਰ ਆ। ਸਾਰੀਆਂ ਲੋਹਾਂ ਦੇ ਉੱਤੇ ਵਾਹਿਗੁਰੂ ਜੀ ਬੀਬੀਆਂ ਪ੍ਰਸ਼ਾਦੇ ਪਕਾ ਰਹੀਆਂ। ਵਾਲੇ ਵੀ ਟਾਈਮ ਬਹੁਤ ਜ਼ਿਆਦਾ ਹੋ ਚੁੱਕਾ ਵਾ, ਫਿਰ ਵੀ ਸੰਗਤ ਦਾ ਵਾਹਿਗੁਰੂ ਜੀ ਬਹੁਤ ਜ਼ਿਆਦਾ ਇਕੱਠ ਆ। ਆ ਸਾਡੇ ਵੀਰ ਸੇਵਾ ਕਰ ਰਹੇ ਆ ਖੋਰੀ ਅੱਗੇ ਕਰਨ ਦੀ। ਇੱਧਰ ਸਾਡੀਆਂ ਬੀਬੀਆਂ, ਮਾਵਾਂ, ਭੈਣਾਂ ਸਭ ਸੇਵਾ ਕਰ ਰਹੀਆਂ ਵਾਹਿਗੁਰੂ। ਸੰਗਤ 'ਚ ਵਾਹਿਗੁਰੂ ਜੀ ਸ਼ਰਧਾ ਬਹੁਤ ਜ਼ਿਆਦੀ ਆ। ਟਾਈਮ ਵੀ ਬਹੁਤ ਜ਼ਿਆਦਾ ਹੋ ਚੁੱਕਾ, ਪਰ ਸੰਗਤ ਹਲੇ ਵੀ ਸੇਵਾ ਕਰ ਰਹੀ। ਸਾਡੇ ਸ਼ੱਬੋ ਆਂਟੀ ਜੀ ਬਹੁਤ ਸੇਵਾ। ਹਾਂਜੀ ਸੰਗਤ ਜੀ, ਰਾਤ ਦਾ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੋ ਚੁੱਕਾ ਵਾ ਤੇ ਵਾਹਿਗੁਰੂ ਜੀ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ ਆ। ਦੇਖੋ ਜੋੜਾ ਘਰ 'ਚ ਵੀ ਹੁਣ ਕੋਈ ਜੋੜਾ ਨਹੀਂ ਜਮ੍ਹਾਂ ਕਰਾ ਰਿਹਾ, ਸੰਗਤ ਘਰੋਂ ਘਰੀ ਚਲ ਗਈ ਆ ਵਾਹਿਗੁਰੂ ਜੀ। ਇੱਧਰਲੇ ਪਾਸੇ ਸਵੇਰੇ ਵਾਹਿਗੁਰੂ ਜੀ ਜਲ ਲੱਗੂਗਾ, ਕਿਉਂਕਿ ਗਰਮੀ ਬਹੁਤ ਜ਼ਿਆਦੀ ਆ, ਪਾਣੀ ਦੀ ਸਖਤ ਲੋੜ ਆ। ਬਾਜ਼ਾਰ ਖਾਲੀ ਹੋ ਰਿਹਾ, ਹੌਲੀ ਹੌਲੀ ਸੰਗਤ ਘਰ ਨੂੰ ਚਾਲਾ ਪਾ ਰਹੀ ਆ ਵਾਹਿਗੁਰੂ। ਇੱਧਰ ਵੀ ਥੋੜੇ ਮੋਟਰਸਾਈਕਲ ਗੱਡੀਆਂ ਰਹਿ ਗਈਆਂ, ਸੰਗਤ ਪ੍ਰਸ਼ਾਦਾ ਛਕਦੀ ਹੋਵੇਗੀ ਤੇ ਘਰ ਨੂੰ ਜਾ ਰਹੀ ਹੈ ਸੰਗਤ ਹੁਣ। ਹਾਂਜੀ, ਸਵੇਰ ਦਾ ਵਲੋਗ ਲੈ ਕੇ ਮਿਲਦੇ ਆ ਸੰਗਤ ਜੀ। ਸਵੇਰ ਦਾ ਮੇਲੇ ਦਾ ਮੇਨ ਵਲੋਗ ਹੋਊਗਾ। ਸਵੇਰ ਦਾ ਵਲੋਗ ਲੈ ਕੇ ਵਾਹਿਗੁਰੂ ਜੀ ਮਿਲਦੇ ਆ। ਲੱਗੇ ਆ ਵਾਹਿਗੁਰੂ ਘਰ ਨੂੰ ਚਾਲਾ ਪਾਉਣ। ਵਾਹਿਗੁਰੂ ਖਾਲਸਾ ਜੀ ਫਤਿਹ।